ਇਹੋ ਜਿਹੀ ਗੱਲ ਕਰਨਾ ਹੀ ਨਹੀਂ ਚਾਹੁੰਦੇ। ਕਤਰਾ ਕਤਰਾ ਜਿਹੜਾ ਖੂਨ ਦਾ ਕਿਸਾਨਾਂ ਮਜ਼ਦੂਰਾਂ ਵਾਸਤੇ ਵਹਾਵਾਂਗੇ, ਪਰ ਬਹੁਤ ਲੰਬੇ ਸਮੇਂ ਤੋਂ ਡੇਰੇ ਲਾਏ ਨੇ, ਪਤਾ ਨਹੀਂ ਉਹਨਾਂ ਨੂੰ ਡਰ ਆ ਕਿ ਜਾਂ ਉੱਦਾਂ ਸੇਵਾ ਕਰ ਰਹੇ ਨੇ, ਉਹ ਤੇ ਪਰਮਾਤਮਾ ਜਾਣਦਾ, ਮੈਂ ਬਹੁਤਾ ਬੋਲਣਾ ਨਹੀਂ ਚਾਹੁੰਦਾ। ਸਾਡਾ ਗ੍ਰੀਨ ਟ੍ਰਿਬਿਊਨਲ ਕੀ ਕਹਿ ਰਿਹਾ, ਸੁਪਰੀਮ ਕੋਰਟ ਦੀਆਂ ਹਦਾਇਤਾਂ ਕੀ ਕਹਿ ਰਿਹਾ, ਸੁਪਰੀਮ ਕੋਰਟ ਦਾ ਬਹਾਨਾ ਲਾ ਕੇ ਕਿਸਾਨਾਂ ਨੂੰ ਬਦਨਾਮ ਕੀਤਾ ਜਾ ਰਿਹਾ। ਢਾਈ ਪਰਸੈਂਟ ਧੂਏ ਵਾਲੇ ਨੂੰ ਸਾਰੇ ਹਿੰਦੁਸਤਾਨ 'ਚ ਵਿਲਨ ਬਣਾਇਆ ਜਾ ਰਿਹਾ ਤੇ ਜਿਹੜੇ ਅਠਾਨਵੇਂ ਪਰਸੈਂਟ ਵਾਲੇ ਉਹਨਾਂ ਨੂੰ ਕਲੀਨ ਚਿੱਟਾਂ ਦਿੱਤੀਆਂ ਜਾ ਰਹੀਆਂ। ਉਹ ਫੈਕਟਰੀ 'ਚ ਜਾ ਕੇ ਪਰਾਲੀ ਬਾਲ ਰਹੇ ਆ, ਧੂੰਆਂ ਨਿਕਲ ਰਿਹਾ, ਉਹ ਸਹੀ ਆ। ਜਿਹੜਾ ਕਿਸਾਨ ਮਜਬੂਰੀ ਨਾਲ ਅੱਗ ਲਾ ਰਿਹਾ, ਰੈੱਡ ਐਂਟਰੀਆਂ ਹੋ ਰਹੀਆਂ, ਪਰਚੇ। ਜੇ ਸਰਕਾਰ ਨੇ ਕਿਸੇ ਕਿਸਾਨ ਦੀ ਗ੍ਰਿਫਤਾਰੀ ਕੀਤੀ ਤੇ ਸਿੱਧਾ ਪ੍ਰਸ਼ਾਸਨ ਨਾਲ ਟਕਰਾਅ ਹੋਊਗਾ, ਉਹਦੀ ਭਗਵੰਤ ਮਾਨ ਸਰਕਾਰ ਜ਼ਿੰਮੇਵਾਰ ਹੋਊਗੀ।
ਨਵੇਂ ਜਿਹੜੇ ਪ੍ਰਧਾਨ ਪੰਨੂ ਸਾਹਿਬ ਜ਼ਿਲ੍ਹਾ ਗੁਰਦਾਸਪੁਰ ਦੇ ਪ੍ਰਧਾਨ ਅੱਜ ਨਿਯੁਕਤ ਕੀਤੇ ਗਏ ਨੇ, ਉਹਨਾਂ ਦੇ ਨਾਲ ਜਨਰਲ ਸਕੱਤਰ ਸਰਦਾਰ ਊਧਮ ਸਿੰਘ ਜੀ ਬਾਜਵਾ ਧਰਮਕੋਟ ਰੰਧਾਵੇ ਤੋਂ, ਤੇ ਉਹਨਾਂ ਦੇ ਨਾਲ ਖਜ਼ਾਨਚੀ ਸਿੰਘ, ਜਿੰਨੇ ਵੀ ਸਾਰੇ ਅੱਜ ਸਤਿਕਾਰਯੋਗ ਸਿੰਘਾਂ ਨੇ ਸੇਵਾ ਮਹਾਰਾਜ ਨੇ ਇਹਨਾਂ ਨੂੰ ਬਖਸ਼ੀ ਆ।
ਬਾਰਾਂ ਜ਼ਿਲ੍ਹਿਆਂ ਦੇ ਲਗਭਗ ਆਪਾਂ ਕੰਪਲੀਟ ਕਰ ਚੁੱਕੇ ਹਾਂ। ਆਉਣ ਵਾਲਾ ਪੰਜਾਬ ਦਾ ਇਕੱਠ ਕਿਤੇ ਮਾਲਵੇ ਵਾਲੀ ਸਾਈਡ, ਦੁਆਬੇ ਵਾਲੀ ਸਾਈਡ ਜਾਂ ਮਾਝੇ ਵਾਲੀ ਸਾਈਡ, ਸਾਰੀ ਸੂਬਾ ਕਮੇਟੀ ਨਾਲ ਸਲਾਹ ਕਰਕੇ ਵੱਡਾ ਇਕੱਠ ਜਾਂ ਚੰਡੀਗੜ੍ਹ ਰੱਖਾਂਗੇ।
ਬਿਲਕੁਲ ਜੀ ਬਿਲਕੁਲ, ਇਹ ਕਿਹੜੇ ਅੱਜ ਤੋਂ ਨਿਭਾਉਣ ਡਏ ਆ ਜੀ, ਇਹ ਚੌਦਾਂ ਤੋਂ ਚੱਲਦਾ ਆਉਣ ਡਿਆ ਵਾ ਤੇ ਬੜੇ ਬੜੇ ਤਕੜੇ ਜਿਹੜੇ ਆ ਸੰਘਰਸ਼ਾਂ ਲੜੇ ਆ, ਜ਼ਮੀਨਾਂ ਛਡਵਾਈਆਂ ਵਾ ਅਸੀਂ, ਮਤਲਬ ਦੋ ਦੋ ਸਾਲ ਤਿੰਨ ਤਿੰਨ ਸਾਲ ਪਹਿਲੇ ਜਥੇਬੰਦੀਆਂ ਦੇ ਵਿੱਚ ਮੋਰਚੇ ਲਾ ਕੇ ਅਸੀਂ ਜਿਹੜੀਆਂ ਦੋ ਦੋ ਸੌ ਕਿੱਲਾ ਜਿਹੜਾ ਸਰਕਾਰੀ ਬੰਦਿਆਂ ਕੋਲੋਂ ਉਹ ਜ਼ਮੀਨ ਦਾ ਛਡਵਾਇਆ।
ਕਿਉਂਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਇਹ ਉਹ ਜਥੇਬੰਦੀ ਆ ਜਿਹੜੀ ਹੱਕ ਸੱਚ ਤੇ ਲੜਨ ਵਾਲੀ ਆ। ਕਿਸਾਨਾਂ ਮਜ਼ਦੂਰਾਂ ਦੀ, ਛੋਟੇ ਦੁਕਾਨਦਾਰਾਂ ਦੀ ਇੱਕ ਸਾਂਝੀ ਜਮਾਤ ਆ। ਇਹ ਗਰਾਊਂਡ ਲੈਵਲ ਤੇ ਜਥੇਬੰਦੀ ਇਹ ਜਿਹੜੀ ਆ ਲੜਦੀ ਆ, ਸਰਕਾਰ ਦੇ ਵਰਖਲਾਫ ਖੜਦੀ ਆ ਜਿੱਥੇ ਵੀ ਸਰਕਾਰ ਕੋਈ ਤੰਤਰ ਧੱਕਾ ਕਰਦੀ ਆ।
ਜਿਹੜੀ ਸੇਵਾ ਨਾ, ਸੇਵਾ ਮਹਾਰਾਜ ਨੇ ਸਾਨੂੰ ਦੋ ਕਨਸੈਪਟ ਦਿੱਤੇ ਨੇ, ਦੇਗ ਔਰ ਤੇਗ। ਤੇਗ ਜਦੋਂ ਸਮਾਂ ਆਉਣ ਤੇ ਕਿਸਾਨੀ ਖੜਕਾਏਗੀ ਤੇ ਦੇਗ ਫਿਰ ਲੰਗਰ ਦੀ ਚੱਲਦੀ ਰਹੇਗੀ। ਇਹ ਮਹਾਰਾਜ ਨੇ ਸਾਨੂੰ ਕਨਸੈਪਟ ਦਿੱਤਾ, ਉਸ ਕਨਸੈਪਟ ਤੇ ਆਪਾਂ ਕੰਮ ਕਰਦੇ ਆ। ਤੇ ਕਿਸਾਨੀ ਵਾਲੇ ਸਿੰਘ ਦੇਗ ਵੀ ਚਲਾਉਣੀ ਜਾਂਦੇ, ਤੇਗ ਵੀ ਚਲਾਉਣੀ ਜਾਂਦੇ।
ਇਹਦੇ ਮਤਲਬ ਇਸ ਚਰਚਾ 'ਚ ਮਾਹਲਾ ਸਾਹਿਬ ਆਪਾਂ ਪੈਣਾ ਹੀ ਨਹੀਂ ਚਾਹੁੰਦੇ, ਪਰ ਕਈ ਆਗੂਆਂ ਨੇ ਵੱਡੇ ਦੇਸ਼ ਲੈਵਲ ਦੇ ਆਪਣੇ ਆਪ ਨੂੰ ਆਗੂ ਕਹਿੰਦੇ, ਉਹਨਾਂ ਅੰਮ੍ਰਿਤਸਰ 'ਚ ਡੇਰੇ ਲਾਏ ਕਾਫੀ ਚਿਰ ਤੋਂ, ਉਹਨਾਂ ਵੀ ਕਿਸਾਨੀ ਲਈ ਕੰਮ ਕਰਨਾ, ਮਜ਼ਦੂਰਾਂ ਲਈ ਕੰਮ ਕਰਨਾ, ਅਸੀਂ ਵੀ ਕਿਸਾਨੀ ਲਈ ਕੰਮ ਕਰਨਾ। ਆਪਣਾ ਪਹਿਲੇ ਸੰਵਿਧਾਨ ਹੈ ਇਹ। ਸਾਰੇ ਦਿਲਬਾਗ ਸਿੰਘ ਹੋਣੀ, ਸਰਦਾਰ ਮਲਕੀਤ ਸਿੰਘ ਹੋਣੀ, ਜਿੰਨੀ ਸੂਬਾ ਕਮੇਟੀ ਸਾਡੀ ਹੈ, ਫੈਸਲਾ ਲਿਆ ਵੀ ਆਪਾਂ ਕਿਸੇ ਤੇ ਚਿੱਕੜ ਨਹੀਂ ਸੁੱਟਣਾ, ਨਾ ਕਿਸੇ ਨੂੰ ਕਹਿਣਾ। ਉਹਨਾਂ ਕਿਸਾਨਾਂ ਜਦੋਂ ਆਪਾਂ ਇੱਕ ਦੂਜਾ ਆਗੂ ਬੋਲਦੇ ਆ ਨਾ, ਤੇ ਇਹ ਕਿਸਾਨਾਂ ਦਾ ਭਲਾ ਨਹੀਂ ਹੁੰਦਾ, ਇਹ ਸਰਕਾਰ ਦਾ ਹੁੰਦਾ, ਸਰਕਾਰ ਦੇ ਪੱਖ 'ਚ ਭੁਗਤਿਆ ਜਾਂਦਾ।
ਕਿਸਾਨੀ ਮੰਗਾਂ ਨੂੰ ਲੈ ਕੇ ਪੰਜਾਬ ਭਰ ਦੀਆਂ ਜਥੇਬੰਦੀਆਂ ਜਿੱਥੇ ਲਗਾਤਾਰ ਸੰਘਰਸ਼ ਕਰ ਰਹੀਆਂ ਨੇ, ਉੱਥੇ ਹੀ ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਵੱਲੋਂ ਲਗਾਤਾਰ ਜਿਹੜਾ ਲੋਕਾਂ ਦੇ ਨਾਲ ਸੰਪਰਕ ਕੀਤਾ ਜਾ ਰਿਹਾ, ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਸੇਵਾ ਕੀਤੀ ਜਾ ਰਹੀ ਹੈ। ਤੇ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਅੱਜ ਜ਼ਿਲ੍ਹਾ ਟੀਮ ਦਾ ਜਿਹੜਾ ਆ ਉਹ ਗਠਨ ਕੀਤਾ ਗਿਆ ਹੈ ਤੇ ਬਾਬਾ ਸੁਖਵਿੰਦਰ ਸਿੰਘ ਸਾਡੇ ਨਾਲ ਨੇ, ਜਿਨ੍ਹਾਂ ਦੀ ਨਿਗਰਾਨੀ ਹੇਠ ਸਾਰਾ ਕੁਝ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤਾਂ ਮੈਂ STATE NEWS PUNJAB ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਇਸ ਪ੍ਰੋਗਰਾਮ ਨੂੰ ਪੂਰੇ ਵਿਸ਼ਵ 'ਚ ਲੈ ਕੇ ਜਾਣਾ। ਤੇ ਅੱਜ ਜੋ ਗੁਰਦੁਆਰਾ ਯਾਦਗਾਰ ਸ਼ਹੀਦਾਂ ਸ਼ਹੀਦ ਭਾਈ ਬੇਅੰਤ ਸਿੰਘ, ਸ਼ਹੀਦ ਭਾਈ ਸਤਵੰਤ ਸਿੰਘ, ਸ਼ਹੀਦ ਭਾਈ ਕੇਹਰ ਸਿੰਘ ਦੇ ਸਥਾਨ ਤੇ ਜਿਹੜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਓਟ ਆਸਰੇ ਸਦਕਾ ਚੋਣ ਕੀਤੀ ਗਈ ਹੈ, ਜਿਹਦੀ ਪ੍ਰਧਾਨਗੀ ਸਰਦਾਰ ਕੁਲਵਿੰਦਰ ਸਿੰਘ ਜੀ ਮਾਹਲ ਜਿਹੜੇ ਸੂਬਾ ਪ੍ਰਧਾਨ ਨੇ ਉਹਨਾਂ ਨੇ ਕੀਤੀ। ਤੇ ਅੱਜ ਨਵੇਂ ਜਿਹੜੇ ਪ੍ਰਧਾਨ ਪੰਨੂ ਸਾਹਿਬ ਜ਼ਿਲ੍ਹਾ ਗੁਰਦਾਸਪੁਰ ਦੇ ਪ੍ਰਧਾਨ ਅੱਜ ਨਿਯੁਕਤ ਕੀਤੇ ਗਏ ਨੇ, ਉਹਨਾਂ ਦੇ ਨਾਲ ਜਨਰਲ ਸਕੱਤਰ ਸਰਦਾਰ ਊਧਮ ਸਿੰਘ ਜੀ ਬਾਜਵਾ ਧਰਮਕੋਟ ਰੰਧਾਵੇ ਤੋਂ, ਤੇ ਉਹਨਾਂ ਦੇ ਨਾਲ ਖਜ਼ਾਨਚੀ ਸਿੰਘ, ਜਿੰਨੇ ਵੀ ਸਾਰੇ ਅੱਜ ਸਤਿਕਾਰਯੋਗ ਸਿੰਘਾਂ ਨੇ ਸੇਵਾ ਮਹਾਰਾਜ ਨੇ ਇਹਨਾਂ ਨੂੰ ਬਖਸ਼ੀ ਆ। ਆਪਾਂ ਅਰਦਾਸ ਕਰਦੇ ਹਾਂ ਸ਼ਹੀਦਾਂ ਦੇ ਸਥਾਨ ਵੱਲੋਂ, ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਸ਼ਹੀਦੋ ਸਿੰਘੋ ਮਹਾਰਾਜ ਇਹਨਾਂ ਕੋ ਕਿਸਾਨੀ ਦੇ ਸੰਬੰਧਿਤ ਇਹਨਾਂ ਨੂੰ ਸੇਵਾ ਕਰਨ ਦਾ ਬਲ ਤੇ ਉਦਮ ਬਖਸ਼ੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਸ ਤਰ੍ਹਾਂ ਜਥੇਬੰਦੀਆਂ ਵੱਲੋਂ ਵੱਡੇ ਪੱਧਰ ਤੇ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਸੇਵਾ ਕੀਤੀ ਜਾ ਰਹੀ ਹੈ, ਤੇ ਤੁਹਾਡੀ ਗੱਲ ਕਰੀਏ, ਤੁਸੀਂ ਵੀ ਜਿਹੜਾ ਵਾ ਹਜ਼ਾਰਾਂ ਕਿੱਲੇ ਜਿਹੜੇ ਵਾਹੀਯੋਗ ਬਣਾਉਣ ਦੇ ਵਿੱਚ ਵੱਡਾ ਯੋਗਦਾਨ ਪਾ ਰਹੇ ਹੋ, ਕਿ ਹੁਣ ਦੋਵੇਂ ਜਥੇਬੰਦੀਆਂ, ਤੁਸੀਂ ਇੱਕ ਪੰਥ ਹੋ, ਇਹ ਕਿਸਾਨ ਜਥੇਬੰਦੀਆਂ ਨੇ ਰਲ ਕੇ ਸਾਰਾ ਜਿਹੜਾ ਉਹ ਸੇਵਾ ਕੀਤੀ ਜਾਊਗੀ?
ਨਹੀਂ, ਪਹਿਲੇ ਦਿਨ ਤੋਂ ਹੀ ਆਪਾਂ ਜਿਹੜੇ ਸਾਡੀ ਕਿਸਾਨ ਸੰਘਰਸ਼ ਕਮੇਟੀ ਏਕਤਾ, ਜਿਨ੍ਹਾਂ ਨੇ ਪਹਿਲੇ ਦਿਨ ਤੋਂ ਸ਼ਹੀਦਾਂ ਦੇ ਸਥਾਨ ਤੇ ਸੇਵਾ ਦਾ ਨਾ ਹੁਣ ਇਹਨਾਂ ਦਾ ਰਿਹਾ ਨਾ ਸਾਡਾ ਰਿਹਾ, ਹੁਣ ਤੇ ਇੱਕ ਹੀ ਹੈ ਜੀ।
ਹੂੰ
ਇਹ ਸਾਡੇ ਨੇ, ਆਪਾਂ ਇਹਨਾਂ ਦੇ ਹਾਂ।
ਜੀ ਜੀ
ਤੇ ਜਿੱਥੇ ਸੰਗਤ ਹੋਏਗੀ ਉੱਥੇ ਪਰਮਾਤਮਾ ਆਪ ਕਲਾ ਵਰਤਾਉਂਦੇ ਨੇ। ਤੇ ਇਹ ਜਿੰਨੀ ਖੜੀ ਹੈ ਗੁਰੂ ਦੀ ਸੰਗਤ ਹੈ, ਕੋਈ ਇਹਨਾਂ 'ਚ ਇਸ ਤਰ੍ਹਾਂ ਨਾ ਸੋਚਿਆ ਜਾਏ ਵੀ ਅਹੁਦਿਆਂ ਦਾ ਲਾਲਚ ਹੈ, ਇਹ ਨਿਸ਼ਕਾਮਤਾ ਵਾਲੇ ਸਿੰਘ ਨੇ ਤੇ ਇਹਨਾਂ ਨੇ ਆਪਣੀ ਜ਼ਿੰਦਗੀ ਲੇਖੇ ਲਾਈ ਆ।
ਹੂੰ
ਵੇਖੋ ਕਿਸਾਨੀ, ਮੈਂ ਪਹਿਲਾਂ ਵੀ ਕਿਹਾ ਵੀ ਕਿਸਾਨੀ ਬਹੁਤ ਵੱਡਾ ਜੱਟ ਜਿੰਨਾ ਸਬਰ ਨਹੀਂ, ਤੇ ਜਿੰਨੇ ਵੀ ਸਿੰਘ ਆਏ ਨੇ ਇਹਨਾਂ ਪਹਿਲਾਂ ਜੌਬਾਂ ਵੀ ਕੀਤੀਆਂ ਹੋਣਗੀਆਂ ਆਰਮੀ 'ਚ ਵੱਖ-ਵੱਖ, ਪਰ ਬੜੇ ਲੰਮੇ ਸਮੇਂ ਤੋਂ ਅੰਦਰ, ਜਿਵੇਂ ਮੈਂ ਦੇਖ ਰਿਹਾ ਖੁੰਡੀ ਤੋਂ ਚੀਮਾ ਖੁੰਡੀ ਜਿਹੜਾ ਸ਼ਹੀਦ ਭਾਈ ਜੁਗਰਾਜ ਸਿੰਘ ਦਾ ਨਗਰ ਤੂਫਾਨ ਦਾ, ਉਹਨਾਂ ਨਗਰਾਂ ਤੋਂ ਸਿੰਘ ਉਚੇਚੇ ਤੌਰ ਤੇ ਆਏ ਨੇ।
ਹੂੰ
ਬਹੁਤ ਵੱਡੀ ਗੱਲ ਹੈ ਜਿਹੜੀ ਸੇਵਾ ਨਾ, ਸੇਵਾ ਮਹਾਰਾਜ ਨੇ ਸਾਨੂੰ ਦੋ ਕੰਸੈਪਟ ਦਿੱਤੇ ਨੇ, ਦੇਗ ਔਰ ਤੇਗ। ਤੇਗ ਜਦੋਂ ਸਮਾਂ ਆਉਣ ਤੇ ਕਿਸਾਨੀ ਖੜਕਾਏਗੀ ਤੇ ਦੇਗ ਫਿਰ ਲੰਗਰ ਦੀ ਚੱਲਦੀ ਰਹੇਗੀ। ਇਹ ਮਹਾਰਾਜ ਨੇ ਸਾਨੂੰ ਕੰਸੈਪਟ ਦਿੱਤਾ, ਉਸ ਕੰਸੈਪਟ ਤੇ ਆਪਾਂ ਕੰਮ ਕਰਦੇ ਹਾਂ। ਤੇ ਕਿਸਾਨੀ ਵਾਲੇ ਸਿੰਘ ਦੇਗ ਵੀ ਚਲਾਉਣੀ ਜਾਂਦੇ, ਤੇਗ ਵੀ ਚਲਾਉਣੀ ਜਾਂਦੇ।
ਪੰਥ ਦੀ ਵੀ ਗੱਲ ਕਰੀਏ ਤੇ ਪੰਥ ਹਮੇਸ਼ਾ ਸਾਰਿਆਂ ਨੂੰ ਨਾਲ ਲੈ ਕੇ ਚੱਲਦਾ ਹੈ, ਭਾਵੇਂ ਉਹ ਕਿਸੇ ਵੀ ਕੌਮ ਦਾ ਬੰਦਾ ਹੋਵੇ। ਤੇ ਖਾਸ ਕਰਕੇ ਹੁਣ ਜਿਹੜੀ ਜ਼ਿਲ੍ਹੇ ਦੇ ਵਿੱਚ ਟੀਮ ਚੁਣੀ ਆ, ਇਹਦੇ ਵਿੱਚ ਇਕੱਲੇ ਜ਼ਿਮੀਂਦਾਰ ਭਾਈਚਾਰੇ ਆ ਨਾ ਕਿ ਦੂਜੇ ਵੀ ਹੈਗੇ, ਕਿਉਂਕਿ ਕਿਸਾਨ ਇਕੱਲਾ ਜੱਟ ਨਹੀਂ ਹੁੰਦਾ।
ਨਹੀਂ, ਮੈਂ ਕਿਸਾਨ ਸ਼ਬਦ ਆਪਾਂ ਇਸ ਕਰਕੇ ਯੂਜ਼ ਕਰਦੇ ਹਾਂ, ਕਿਸਾਨੀ 'ਚ ਸਾਰੇ ਸਾਡੇ ਭਰਾ ਜਾਂਦੇ ਨੇ, ਜਿਹਦੇ ਵਿੱਚ ਹਿੰਦੂ, ਮੁਸਲਿਮ, ਸਿੱਖ, ਈਸਾਈ। ਜ਼ਰੂਰੀ ਨਹੀਂ ਵੀ ਤੁਸੀਂ ਜਿਹਦੇ ਨਾਲ ਜੱਟ ਸ਼ਬਦ ਆਉਂਦਾ ਹੈ, ਜੱਟ ਸ਼ਬਦ ਹਰੇਕ ਨੇ ਕਿਸੇ ਤਰ੍ਹਾਂ ਨੂੰ ਜਾਟ ਬੋਲਦਾ, ਕਿਸੇ ਤਰ੍ਹਾਂ ਨੂੰ ਹਰ ਹਰ ਬੋਲਣ ਦੀ ਸ਼ੈ- ਸ਼ੈਲੀ ਹੈ। ਜਿਵੇਂ ਦੁਆਬੇ 'ਚ ਜਾਂਦੇ ਉਹਨੂੰ ਉਹਦੀ ਸ਼ੈਲੀ ਹੋਰ ਆ, ਮਾਝੇ ਦੀ ਹੋਰ ਆ, ਮਾਲਵੇ ਦੀ ਹੋਰ ਆ। ਇਹ ਸਾਰੇ ਕਿਰਤੀ ਕਿਸਾਨ ਨੇ ਤੇ ਇਹ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਦਿੱਤੀ ਹੋਈ ਜਿਹੜੀ ਫਿਲਾਸਫੀ ਹੈ, ਜਿਹੜੀ ਮਹਾਰਾਜ ਨੇ ਦੋ ਸੌ ਉਨਤਾਲੀ ਵਰੇ ਦਾ ਘਾਲਣਾ ਕੀਤੀ ਆ, ਘਾਲ ਕਮਾਈ ਤੋਂ ਬਾਅਦ ਇਹ ਪੰਥ ਸਾਜਿਆ ਤੇ ਪੰਥ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਅਗਵਾਈ 'ਚ ਚੱਲਦਾ ਤੇ ਚੱਲਦਾ ਰਹੇਗਾ।
ਪਲਵਿੰਦਰ ਸਿੰਘ ਮਾਹਲ ਸਾਡੇ ਨਾਲ ਨੇ। ਮਾਹਲ ਸਾਹਿਬ, ਅੱਜ ਜਿੱਥੇ ਸੂਬਾ ਪ੍ਰਧਾਨ ਹੋਣ ਦੀ ਗੱਲ ਕਰੀਏ, ਤੁਸੀਂ ਲਗਾਤਾਰ ਜਿਹੜੇ ਆ ਸੂਬਾ ਪ੍ਰਧਾਨ ਬਤੌਰ ਸੇਵਾਵਾਂ ਨਿਭਾ ਰਹੇ ਹੋ। ਜ਼ਿਲ੍ਹਾ ਗੁਰਦਾਸਪੁਰ ਦੀ ਟੀਮ ਜਿਹੜੀ ਅੱਜ ਪਹਿਲੇ ਦਿਨ ਜਿਹੜਾ ਉਹਦਾ ਟੀਮ ਦਾ ਗਠਨ ਕੀਤਾ ਗਿਆ, ਕਿੰਨਾ ਕੁ ਹੁੰਗਾਰਾ ਮਿਲਿਆ ਜੀ ਅੱਜ?
ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਦੀ ਜਥੇਬੰਦੀ ਦਾ ਅੱਜ ਜ਼ਿਲ੍ਹਾ ਗੁਰਦਾਸਪੁਰ ਦਾ ਐਲਾਨ ਹੋਇਆ ਤੇ ਵੱਡੇ ਪੱਧਰ ਤੇ ਇਕੱਠ ਇੱਥੇ ਆਇਆ। ਹਜੇ ਰੁਝੇਵੇਂ ਚੱਲ ਰਹੇ ਨੇ, ਵਾਢੀ ਚੱਲ ਰਹੀ ਆ, ਆਪ ਲੋਕ ਜਿਹੜੇ ਨੇ ਮੰਡੀਆਂ 'ਚ ਨੇ, ਕੁਝ ਫਸਲ ਵਢਾ ਰਹੇ ਨੇ, ਫਿਰ ਵੀ ਬਹੁਤ ਵੱਡੀ ਪੱਧਰ ਤੇ ਹੁੰਗਾਰਾ ਮਿਲਿਆ। ਆਪਣੇ ਬਹੁਤ ਹੀ ਮਿਹਨਤੀ ਜ਼ਿਲ੍ਹਾ ਪ੍ਰਧਾਨ, ਜ਼ਿਲ੍ਹਾ ਜਨਰਲ ਸਕੱਤਰ, ਜ਼ਿਲ੍ਹੇ ਦੀ ਟੀਮ, ਸਮੁੱਚੀ ਜ਼ਿਲ੍ਹੇ ਦੀ ਟੀਮ, ਅੱਗੇ ਵੀ ਇਹਨਾਂ ਨੇ ਸੰਘਰਸ਼ ਲੜੇ ਨੇ। ਛੰਭ ਦੇ ਵਿੱਚ ਹੋਵੇ, ਕਿਸਾਨਾਂ ਨੂੰ ਪੈਲੀ ਲੈ ਕੇ ਦੇਣੀ ਹੋਵੇ ਸਰਕਾਰ ਤੋਂ, ਹਮੇਸ਼ਾ ਹੀ ਜਿਹੜੀਆਂ ਇਹਨਾਂ ਨੇ ਸੰਘਰਸ਼ ਲੜ ਕੇ ਤੇ ਜਿੱਤਾਂ ਪ੍ਰਾਪਤ ਕੀਤੀਆਂ, ਛੋਟੇ ਕਿਸਾਨਾਂ ਨੂੰ ਵਾਹੀਯੋਗ ਜ਼ਮੀਨਾਂ ਬਣਾ ਕੇ ਦਿੱਤੀਆਂ। ਇਸ ਕਰਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਜਥੇਬੰਦੀ ਦਾ ਇਤਿਹਾਸ ਹੀ ਇਹ ਆ ਵੀ ਹਮੇਸ਼ਾ ਜਦੋਂ ਦੀ ਬਣੀ ਆ ਉਦੋਂ ਦੀ ਲੜਾਈ ਦੇ ਮੈਦਾਨ 'ਚ। ਅਗਲੇ ਪਾਸੇ ਵੇਖਿਓ ਤੇ ਵੱਡੀ ਗਿਣਤੀ 'ਚ ਨੌਜਵਾਨ, ਬਜ਼ੁਰਗ, ਕੰਬੀਨੇਸ਼ਨ ਬਜ਼ੁਰਗਾਂ ਕੋਲ ਸਲਾਹ ਹੈ, ਇਹਨਾਂ ਕੋਲ ਜੋਸ਼ ਆ ਤੇ ਵੱਡੇ ਪੰਜਾਬ ਦੇ ਵਿੱਚ ਵੱਡਾ ਹੰਗਾਰਾ ਮਿਲ ਰਿਹਾ ਜੀ।
ਖਾਸ ਕਰਕੇ ਜਿਸ ਤਰ੍ਹਾਂ ਤੁਸੀਂ ਹੁਣੇ ਇੱਕ ਸਟੇਜ ਤੋਂ ਐਲਾਨ ਕੀਤਾ ਵੀ ਜੇਕਰ ਸਰਕਾਰ ਪਰਾਲੀ ਦੇ ਪਰਚੇ ਕੱਟੂਗੀ ਤਾਂ ਸਾਨੂੰ ਕਿਸੇ ਵੀ ਪੰਜਾਬ ਦੇ ਵਿੱਚ ਜ਼ਿਲ੍ਹੇ ਦਾ ਦਫ਼ਤਰ ਹੋਵੇ, ਡੀਸੀਆਂ ਦੇ ਦਫ਼ਤਰ ਹੋਣ, ਅਸੀਂ ਘੇਰਾਂਗੇ। ਗੁਰਦਾਸਪੁਰ ਜ਼ਿਲ੍ਹੇ 'ਚ ਪਹੁੰਚਿਆ ਕਰੋਗੇ ਜੇ ਇੱਕ ਤਰ੍ਹਾਂ ਦੀ ਕਿਸਾਨ ਨੂੰ ਬਾਰਡਰ ਨਾਲ ਲੱਗਦੇ ਕਿਸਾਨ ਨੂੰ ਮੁਸ਼ਕਲ ਆਉਂਦੀ ਹੈ ਤਾਂ?
ਬਿਲਕੁਲ ਜੀ, ਗੁਰਦਾਸਪੁਰ ਨਹੀਂ, ਬਾਰਾਂ ਜ਼ਿਲ੍ਹਿਆਂ ਦੇ ਵਿੱਚ ਜਿੱਥੇ ਵੀ ਸਾਡਾ ਗ੍ਰੀਨ ਟ੍ਰਿਬਿਊਨਲ ਕੀ ਕਹਿ ਰਿਹਾ, ਸੁਪਰੀਮ ਕੋਰਟ ਦੀਆਂ ਹਦਾਇਤਾਂ ਕੀ ਕਹਿ ਰਿਹਾ, ਸੁਪਰੀਮ ਕੋਰਟ ਦਾ ਬਹਾਨਾ ਲਾ ਕੇ ਕਿਸਾਨਾਂ ਨੂੰ ਬਦਨਾਮ ਕੀਤਾ ਜਾ ਰਿਹਾ। ਢਾਈ ਪਰਸੈਂਟ ਧੂਏ ਵਾਲੇ ਨੂੰ ਸਾਰੇ ਹਿੰਦੁਸਤਾਨ 'ਚ ਵਿਲਨ ਬਣਾਇਆ ਜਾ ਰਿਹਾ ਤੇ ਜਿਹੜੇ ਅਠਾਨਵੇਂ ਪਰਸੈਂਟ ਵਾਲੇ ਉਹਨਾਂ ਨੂੰ ਕਲੀਨ ਚਿੱਟਾਂ ਦਿੱਤੀਆਂ ਜਾ ਰਹੀਆਂ। ਉਹ ਫੈਕਟਰੀ 'ਚ ਜਾ ਕੇ ਪਰਾਲੀ ਬਾਲ ਰਹੇ ਆ, ਧੂੰਆਂ ਨਿਕਲ ਰਿਹਾ, ਉਹ ਸਹੀ ਆ। ਜਿਹੜਾ ਕਿਸਾਨ ਮਜਬੂਰੀ ਨਾਲ ਅੱਗ ਲਾ ਰਿਹਾ, ਰੈੱਡ ਐਂਟਰੀਆਂ ਹੋ ਰਹੀਆਂ, ਪਰਚੇ। ਜੇ ਸਰਕਾਰ ਨੇ ਕਿਸੇ ਕਿਸਾਨ ਦੀ ਗ੍ਰਿਫਤਾਰੀ ਕੀਤੀ ਤੇ ਸਿੱਧਾ ਪ੍ਰਸ਼ਾਸਨ ਨਾਲ ਟਕਰਾਅ ਹੋਊਗਾ, ਉਹਦੀ ਭਗਵੰਤ ਮਾਨ ਸਰਕਾਰ ਜ਼ਿੰਮੇਵਾਰ ਹੋਊਗੀ।
ਮਾਹਲ ਸਾਹਿਬ, ਜਿਸ ਤਰ੍ਹਾਂ ਸਟੇਜ ਤੋਂ ਵੀ ਗੱਲ ਕੀਤੀ ਵੀ ਛੋਟੀ ਉਮਰ ਆ ਪਰ ਭਾਰ ਵੱਡਾ ਚੁੱਕਿਆ ਹੋਇਆ, ਇਹ ਭਾਰ ਨੂੰ ਨਿਭਾਇਆ ਜਾਊਗਾ ਪਲਵਿੰਦਰ ਸਿੰਘ ਮਾਹਲ ਵੱਲੋਂ, ਜਿਵੇਂ ਜ਼ਿਲ੍ਹਾ ਪ੍ਰਧਾਨ ਜੀ ਵੀ ਨਾਲ ਹੀ ਖੜੇ ਨੇ ਸਾਡੇ?
ਬਿਲਕੁਲ ਜੀ, ਤੁਸੀਂ ਤੇ ਆਪਾਂ ਜਾਣਦੇ ਹਾਂ ਚੰਗੀ ਤਰ੍ਹਾਂ, ਛੋਟੀ ਉਮਰ ਹੀ ਮੇਰੇ ਬਾਪ ਦੀ ਡੈਥ ਹੋ ਗਈ, ਤਿੰਨ ਸਾਲ ਦਾ ਜਦੋਂ ਦੀ ਮੇਰੇ ਬਾਪ ਦੀ ਡੈਥ ਹੋ ਗਈ। ਲੰਬੇ ਸਮੇਂ ਤੋਂ ਸੰਘਰਸ਼ਾਂ 'ਚ, ਜਦੋਂ ਬਾਪ ਤੁਰ ਜੇ ਕੋਈ ਭਰਾ ਨਾ ਹੋਵੇ, ਤੁਹਾਨੂੰ ਪਤਾ ਵੀ ਜ਼ਮੀਨਾਂ ਕਿੱਦਾਂ ਵਾਹੀਆਂ ਜਾਂਦੀਆਂ ਨੇ। ਉਦੋਂ ਦਾ ਹੀ ਸੰਘਰਸ਼ ਕਰ ਰਿਹਾ ਬਚਪਨ ਤੋਂ ਹੀ ਤੇ ਵੱਡੀਆਂ ਜਥੇਬੰਦੀਆਂ 'ਚ ਕੰਮ ਕੀਤਾ, ਆਪ ਜੀ ਨੇ ਵੀ ਵੇਖਿਆ ਵਾ। ਪੂਰੀ ਕਿਸਾਨਾਂ ਮਜ਼ਦੂਰਾਂ ਦੀ ਲੱਤ ਗੱਡ ਕੇ ਸੇਵਾ ਕਰਾਂਗੇ। ਆਉਣ ਵਾਲੇ ਦਿਨਾਂ ਤੇ ਤੁਸੀਂ ਵੇਖਿਓ ਵੀ ਵਾਕਈ ਜਥੇਬੰਦੀ ਬਣੀ ਆ ਤੇ ਅੜਦੀ ਖੜਦੀ ਕਿਹੜੀ ਜਥੇਬੰਦੀ।
ਪਿਛਲੇ ਵੀਹ ਦਿਨ ਤੋਂ ਬਾਅਦ ਜਦੋਂ ਤੁਹਾਡੀ ਜਥੇਬੰਦੀ ਦਾ ਗਠਨ ਹੋਇਆ ਤੇ ਕਿੰਨੇ ਕੁ ਜ਼ਿਲ੍ਹਿਆਂ ਦੇ ਵਿੱਚ ਜਿਹੜੀਆਂ ਉਹ ਕਮੇਟੀਆਂ ਬਣ ਚੁੱਕੀਆਂ ਜੀ?
ਬਾਰਾਂ ਜ਼ਿਲ੍ਹਿਆਂ ਦੇ ਲਗਭਗ ਆਪਾਂ ਕੰਪਲੀਟ ਕਰ ਚੁੱਕੇ ਹਾਂ। ਆਉਣ ਵਾਲਾ ਪੰਜਾਬ ਦਾ ਇਕੱਠ ਕਿਤੇ ਮਾਲਵੇ ਵਾਲੀ ਸਾਈਡ, ਦੁਆਬੇ ਵਾਲੀ ਸਾਈਡ ਜਾਂ ਮਾਝੇ ਵਾਲੀ ਸਾਈਡ, ਸਾਰੀ ਸੂਬਾ ਕਮੇਟੀ ਨਾਲ ਸਲਾਹ ਕਰਕੇ ਵੱਡਾ ਇਕੱਠ ਜਾਂ ਚੰਡੀਗੜ੍ਹ ਰੱਖਾਂਗੇ। ਆਪਾਂ ਪੱਚੀ ਤਰੀਕ ਨੂੰ ਜਥੇਬੰਦੀ ਬਣਾਉਂਦੇ ਤੇ ਛੱਬੀ ਨੂੰ ਰਾਤ ਨੂੰ ਪਾਣੀ ਆ ਜਾਂਦਾ।
ਵੀ ਮਤਲਬ ਇਹ ਗੈਰ ਕੁਦਰਤੀ ਜਿਹੜਾ ਪਾਣੀ ਆਇਆ, ਇਸ ਕਰਕੇ ਆਪਾਂ ਜਥੇਬੰਦੀ ਦਾ ਵਿਸਤਾਰ ਹੀ ਨਹੀਂ ਕਰ ਸਕੇ, ਲੋਕਾਂ 'ਚ ਲੈ ਹੀ ਨਹੀਂ ਸਕੇ ਵੀ ਐਡੀ ਵੱਡੀ ਗਿਣਤੀ 'ਚ ਜ਼ਿਲ੍ਹੇ ਸਾਡੇ ਨਾਲ ਆ। ਹੁਣ ਆਉਣ ਵਾਲੇ ਦਿਨਾਂ 'ਚ ਵੱਡਾ, ਜਿਸ ਤਰ੍ਹਾਂ ਆਪਾਂ ਅੱਜ ਗੁਰਦਾਸਪੁਰ ਦੀ ਚੋਣ ਕਰਾਤੀ ਗਾ, ਹੋਰ ਜ਼ਿਲ੍ਹਿਆਂ ਦੀ ਚੋਣ ਕਰਵਾ ਕੇ ਮੁੜ ਕੇ ਵੱਡਾ ਇਕੱਠ ਪੰਜਾਬ ਲੈਵਲ ਤੇ ਰੱਖਾਂਗੇ।
ਲੱਗਦਾ ਇਸ ਜਥੇਬੰਦੀ ਦੇ ਨਾਲ ਤੁਹਾਨੂੰ ਇੱਕ ਵੱਡੇ ਤਜਰਬੇਕਾਰ ਜਿਹੜੇ ਬਜ਼ੁਰਗ ਨੇ, ਪੁਰਾਣੇ ਸਮੇਂ ਤੇ ਜਿਨ੍ਹਾਂ ਨੇ ਸੰਘਰਸ਼ ਕੀਤੇ ਨੇ, ਬੜੀਆਂ ਜਥੇਬੰਦੀਆਂ ਨਾਲ ਰਹਿ ਚੁੱਕੇ ਨੇ, ਉਹਨਾਂ ਦੀ ਲੋੜ ਹੈ ਪਿੱਛੇ ਤੁਹਾਨੂੰ ਬੈਕਅਪ ਦੇਣ ਲਈ, ਤੁਹਾਨੂੰ ਸਲਾਹ ਦੇਣ ਲਈ?
ਬਹੁਤ ਜੀ, ਸਾਡੀ ਸੂਬਾ ਕਮੇਟੀ 'ਚ ਇਹੋ ਜਿਹੇ ਇਨਸਾਨ ਹੈ ਜਿਨ੍ਹਾਂ ਸਰਵਿਸਾਂ ਵੀ ਕੀਤੀਆਂ, ਦੂਜੀਆਂ ਜਥੇਬੰਦੀਆਂ 'ਚ ਵੀ ਹਟਾਇਆ। ਸਰਦਾਰ ਦਿਲਬਾਗ ਸਿੰਘ ਦਰਾਜ ਕੇ ਤੇ ਤਰਨ ਤਾਰਨ ਤੋਂ ਆਉਂਦੇ ਨੇ, ਲੰਬਾ ਸਮਾਂ ਜਥੇਬੰਦੀਆਂ 'ਚ ਰਹੇ ਨੇ। ਮੈਂ ਹੀ ਇਕੱਲਾ ਨੌਜਵਾਨ ਆ, ਇਹ ਸਾਰੇ ਬਜ਼ੁਰਗ ਨੇ, ਇਹਨਾਂ ਦੀ ਸਲਾਹ ਨਾਲ ਹੀ ਜਿਹੜੀ ਜਥੇਬੰਦੀ ਆ ਉਹ ਚੱਲ ਰਹੀ ਆ।
ਤਾਂ ਹੋਰ ਵੀ ਆਗੂ ਨੇ ਗੱਲਬਾਤ ਕਰਾਂਗੇ, ਕੀ ਕਹਿਣਾ ਚਾਹੋਗੇ? ਜ਼ਿਲ੍ਹਾ ਪ੍ਰਧਾਨ, ਕੀ ਨਾਂ ਤੁਹਾਡਾ ਜੀ?
ਕੁਲਵੰਤ ਸਿੰਘ ਪੰਨੂ ਜੀ।
ਕੁਲਵੰਤ ਸਿੰਘ ਜੀ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੁਬਾਰਕਾਂ, ਤੇ ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦੀ ਸੇਵਾ ਇੱਕ ਸੌਂਪੀ ਗਈ ਹੈ, ਉਸ ਸੇਵਾ ਨੂੰ ਕਿੱਦਾਂ ਨਿਭਾਇਆ ਜਾਵੇਗਾ?
ਬਹੁਤ ਵੱਡੀ ਸੇਵਾ ਜੀ ਜਿਹੜੀ ਸੌਂਪੀ ਗਈ ਆ ਤੇ ਇਹਦੇ ਲਈ ਨਿਭਾਉਣ ਲਈ ਦਿਨ ਰਾਤ ਇੱਕ ਕਰਾਂਗੇ ਅਸੀਂ ਜੀ। ਸਾਰੀ ਟੀਮ, ਮੈਂ ਇਕੱਲਾ ਨਹੀਂ, ਮੇਰੀ ਸਾਰੀ ਟੀਮ ਜਿੰਨੀ ਆ, ਇਹ ਪਹਿਲਾਂ ਵੀ ਜਿੱਦਾਂ ਨਾਲ ਚੱਲਦੀ ਸੀ ਟੀਮ, ਇਸੇ ਤਰ੍ਹਾਂ ਹੀ ਅੱਗੇ ਵੀ ਇਹ ਟੀਮ ਜਿਹੜੀ ਹੈ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੂਗੀ, ਕੋਈ ਇਹੋ ਜਿਹੀ ਗੱਲ ਨਹੀਂ।
ਪਹਿਲਾਂ ਵੀ ਕਿਸੇ ਜਥੇਬੰਦੀ ਨਾਲ ਚੱਲਦੇ ਹੋ ਕਿ ਜਾਂ ਅੱਜ ਪਹਿਲੀ ਵਾਰ ਤੁਹਾਡੀ ਸ਼ੁਰੂਆਤ ਹੈ ਜੀ?
ਨਹੀਂ ਨਹੀਂ ਜੀ, ਮੈਂ ਤੇ ਚੌਦਾਂ ਤੋਂ ਜਥੇਬੰਦੀਆਂ ਦੇ ਨਾਲ ਹੀ ਕੰਮ ਕਰਦਾ ਆ ਰਿਹਾ। ਕੋਈ ਮਤਭੇਦ ਜਥੇਬੰਦੀਆਂ ਦੇ ਵਿੱਚ ਹੋ ਜਾਂਦੇ ਆ, ਕੋਈ ਗੱਲ ਨਹੀਂ ਏਡੀ ਵੱਡੀ, ਤੇ ਉਹ ਮਤਭੇਦ ਹੋਣ ਕਰਕੇ ਸਾਨੂੰ ਇੱਧਰਲੇ ਬੰਨੇ ਜਿਹੜਾ ਵਾ ਸੰਗਠਨ ਤੇ ਸੂਬੇ ਦੇ ਆਗੂ ਜਿਹੜੇ ਬਹੁਤ ਸੁਲਝੇ ਤੇ ਬੜੇ ਵਧੀਆ ਗੱਲਕਾਰ, ਗੁਰੂ ਮਹਾਰਾਜ ਨੂੰ ਮੰਨਣ ਵਾਲੇ, ਗੁਰੂ ਦੇ ਨਾਂ ਵਾਲੇ ਤੇ ਗੁਰੂ ਦੇ ਸਿਧਾਂਤਾਂ ਤੇ ਚੱਲਣ ਵਾਲੇ ਜਿਹੜੇ ਸਾਨੂੰ ਇਹ ਸੂਬਾ ਆਗੂ ਆ, ਜਿਹੜੇ ਪੂਰੀ ਸੂਬੇ ਦੀ ਟੀਮ ਉਹ ਮਿਲੀ ਆ, ਜਿਹਦਾ ਕਰਕੇ ਸਾਡਾ ਜਿਹੜਾ ਉਤਸ਼ਾਹ ਵਾ ਉਹ ਇੱਧਰ ਨੂੰ ਜ਼ਿਆਦਾ ਵਧਿਆ।
ਲੱਗਦਾ ਵੱਡੀ ਜ਼ਿੰਮੇਵਾਰੀ, ਇੱਕ ਜ਼ਿਲ੍ਹੇ ਦੀ ਜ਼ਿੰਮੇਵਾਰੀ ਆ, ਸਰਕਾਰੀ ਦਫ਼ਤਰਾਂ ਦੇ ਵਿੱਚ ਗੱਲਬਾਤ ਕਰਨੀ ਆ ਜਾਂ ਡੀਸੀ ਸਾਹਿਬ ਦੇ ਨਾਲ ਕੋਈ ਮੀਟਿੰਗ ਕਰਨੀ ਆ, ਹਰ ਇੱਕ ਕਿਸਾਨ ਦੀ ਮੁਸ਼ਕਲ ਸੁਣਨੀ ਆ, ਜ਼ਿੰਮੇਵਾਰੀ ਵੱਡੀ ਮਿਲੀ ਆ, ਲੱਗਦਾ ਵੀ ਨਿਭਾ ਪਾਓਗੇ ਤੁਸੀਂ?
ਬਿਲਕੁਲ ਜੀ ਬਿਲਕੁਲ, ਇਹ ਕਿਹੜੇ ਅੱਜ ਤੋਂ ਨਿਭਾਉਣ ਡਏ ਆ ਜੀ, ਇਹ ਚੌਦਾਂ ਤੋਂ ਚੱਲਦਾ ਆਉਣ ਡਿਆ ਵਾ ਤੇ ਬੜੇ ਬੜੇ ਤਕੜੇ ਜਿਹੜੇ ਆ ਸੰਘਰਸ਼ ਆ ਲੜੇ ਆ, ਜ਼ਮੀਨਾਂ ਛਡਵਾਈਆਂ ਵਾ ਅਸੀਂ, ਮਤਲਬ ਦੋ ਦੋ ਸਾਲ ਤਿੰਨ ਤਿੰਨ ਸਾਲ ਪਹਿਲੇ ਜਥੇਬੰਦੀਆਂ ਦੇ ਵਿੱਚ ਮੋਰਚੇ ਲਾ ਕੇ ਅਸੀਂ ਜਿਹੜੀਆਂ ਦੋ ਦੋ ਸੌ ਕਿੱਲਾ ਜਿਹੜਾ ਸਰਕਾਰੀ ਬੰਦਿਆਂ ਕੋਲੋਂ ਉਹ ਜ਼ਮੀਨ ਦਾ ਛਡਵਾਇਆ। ਇਹੋ ਜਿਹੀ ਕੋਈ ਗੱਲ ਨਹੀਂ ਆ, ਇਹ ਬੇਫਿਕਰੀ ਵਾਲੀ ਗੱਲ ਵਾ ਵੀ ਗੱਲ ਕਰਨੀ ਜਾਂ ਕਿੱਦਾਂ ਇਹ, ਹਾਂ ਇਹ ਕੋਈ ਇਹ ਕੋਈ ਮਸਲਾ ਨਹੀਂ ਆ। ਮਸਲੇ ਹੋਰ ਵੱਡੇ ਆ ਕਿਸਾਨੀ ਦੇ, ਬਹੁਤ ਵੱਡੇ ਮਸਲੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੱਡੇ ਮਸਲੇ ਪੈਣਗੇ।
ਜ਼ਿਲ੍ਹਾ ਗੁਰਦਾਸਪੁਰ ਵੱਲੋਂ ਵੀ ਕਾਫੀ ਸੇਵਾ ਨਿਭਾਈ ਗਈ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ, ਉਹ ਨਿਰੰਤਰ ਚੱਲਦੀ ਰਹੂਗੀ ਜਿਸ ਤਰ੍ਹਾਂ ਬਾਬਾ ਜੀ ਨੇ?
ਬਿਲ ਬਿਲਕੁਲ ਜੀ, ਨਿਰੰਤਰ, ਬਿਲਕੁਲ ਬਿਲਕੁਲ, ਮੋਢੇ ਨਾਲ ਮੋਢਾ ਜੋੜ ਕੇ ਸਾਰੇ ਸਾਰੇ ਬਲਾਕ ਵੱਲੋਂ, ਪੂਰੇ ਜ਼ਿਲ੍ਹੇ ਵੱਲੋਂ ਜਿੱਦਾਂ ਪਹਿਲਾਂ ਚੱਲਦੀ, ਹੁਣ ਸਾਡੇ ਜਿਹੜਾ ਬਲਾਕ ਵਾ, ਇਹ ਜਿੰਨੇ ਬਲਾਕ ਦੋ ਤਿੰਨ ਚਾਰ ਜਿੰਨੇ ਵੀ ਬਲਾਕ ਆਉਣ ਵਾਲੇ ਸਮੇਂ 'ਚ ਇਸੇ ਤਰ੍ਹਾਂ ਹੀ ਸੇਵਾ ਜਿਹੜੀ ਉਹ ਚੱਲਦੀ ਰਹੂ।
ਸੂਬਾ ਆਗੂ ਦਿਲਬਾਗ ਸਿੰਘ ਦਰਾਜਕੇ, ਦਰਾਜਕੇ ਸਾਹਿਬ ਕੀ ਕਹਿਣਾ ਚਾਹੋਗੇ, ਅੱਜ ਫੇਰ ਇੱਕ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਜਾਣੀ ਕਿ ਮਾਝੇ ਦੇ ਵਿੱਚ ਦੂਜੀ ਜਿਹੜੀ ਹੈ ਜਥੇਬੰਦੀ ਦਾ ਗਠਨ ਹੋਇਆ ਜੀ ਜ਼ਿਲ੍ਹਾ ਕਮੇਟੀ ਦਾ?
ਵੇਖੋ ਜੀ, ਅੱਜ ਜਿਹੜਾ ਮਹਾਂਪੁਰਖਾਂ ਦੇ ਸੰਯੋਗ ਨਾਲ ਸਾਨੂੰ ਬਹੁਤ ਜਿਹੜੇ ਨੌਜਵਾਨ ਬਜ਼ੁਰਗ ਆਗੂ ਮਿਲੇ ਆ ਇੱਥੇ, ਕਿਉਂਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਇਹ ਉਹ ਜਥੇਬੰਦੀ ਆ ਜਿਹੜੀ ਹੱਕ ਸੱਚ ਤੇ ਲੜਨ ਵਾਲੀ ਆ। ਕਿਸਾਨਾਂ ਮਜ਼ਦੂਰਾਂ ਦੀ, ਛੋਟੇ ਦੁਕਾਨਦਾਰਾਂ ਦੀ ਇੱਕ ਸਾਂਝੀ ਜਮਾਤ ਆ। ਇਹ ਗਰਾਊਂਡ ਲੈਵਲ ਤੇ ਜਥੇਬੰਦੀ ਇਹ ਜਿਹੜੀ ਆ ਲੜਦੀ ਆ, ਸਰਕਾਰ ਦੇ ਵਰਖਲਾਫ ਖੜਦੀ ਆ, ਜਿੱਥੇ ਵੀ ਸਰਕਾਰ ਕੋਈ ਤੰਤਰ ਧੱਕਾ ਕਰਦੀ ਆ। ਅੱਜ ਜਿਹੜੀ ਗੁਰਦਾਸਪੁਰ ਦੇ ਵਿੱਚ ਜਿਹੜੀ ਅਸੀਂ ਜ਼ਿਲ੍ਹੇ ਦੀ ਚੋਣ ਕੀਤੀ ਹੈ, ਸਾਨੂੰ ਬਹੁਤ ਵਧੀਆ ਜਿਹੜਾ ਭਰਵਾਂ ਹੰਗਾਰਾ ਜਿਹੜਾ ਇੱਥੋਂ ਮਿਲਿਆ ਵਾ, ਕਿਉਂਕਿ ਲਗਭਗ ਸਾਡੀ ਅੱਜ ਬਾਰਾਂ ਤੇਰਾਂ ਜ਼ਿਲ੍ਹਿਆਂ 'ਚ ਜਿਹੜੀ ਜਥੇਬੰਦੀ ਉਹ ਚੱਲਣ ਡਈ ਆ। ਆਉਣ ਵਾਲੇ ਕੁਝ ਦਿਨਾਂ 'ਚ ਤੁਸੀਂ ਵੇਖੋਗੇ ਸਾਰੇ ਪੰਜਾਬ ਦੇ ਵਿੱਚ ਹਰ ਜ਼ਿਲ੍ਹੇ 'ਚ ਹਰ ਕਸਬੇ 'ਚ ਜਿਹੜੀ ਇਹ ਜਥੇਬੰਦੀ ਦਾ ਝੰਡਾ ਵਾ ਉਹ ਝੁੱਲੂਗਾ।
ਤੇ ਜਿਸ ਤਰ੍ਹਾਂ ਗੱਲ ਕੀਤੀ ਜਾਵੇ, ਤਰਨਤਾਰਨ ਜ਼ਿਲ੍ਹਾ ਵੀ ਕਾਫੀ ਵੱਡਾ ਵਾ, ਤਰਨਤਾਰਨ ਜ਼ਿਲ੍ਹੇ ਦੇ ਵਿੱਚ ਕਿੰਨਾ ਕੁ ਤੁਸੀਂ ਕਵਰ ਕਰ ਰਹੇ ਹੋ ਜੀ?
ਵੇਖੋ ਜੀ, ਤਰਨਤਾਰਨ ਜ਼ਿਲ੍ਹੇ 'ਚ ਬਹੁਤ ਵੱਡੀ ਪੱਧਰ ਤੇ ਜਿਹੜੀ ਸਾਡੇ ਜਥੇਬੰਦੀ ਦਾ ਸੰਗਠਨ ਹੋ ਰਿਹਾ ਵਾ। ਆਉਣ ਵਾਲੇ ਦਿਨਾਂ 'ਚ ਇਹ ਜਿਹੜੀ ਜਥੇਬੰਦੀ ਆ, ਇੱਕ ਤਰਨਤਾਰਨ ਜ਼ਿਲ੍ਹਾ ਨਹੀਂ, ਮੈਂ ਤੁਹਾਨੂੰ ਦੱਸਿਆ ਪੂਰੇ ਪੰਜਾਬ 'ਚ ਇਹ ਜਿਹੜੀ ਜਥੇਬੰਦੀ ਦਾ ਉਹ ਝੰਡਾ ਝੁੱਲੂਗਾ।
ਕੁਲਵਿੰਦਰ ਸਿੰਘ ਮਾਹਲ ਜੀ, ਕੱਲ੍ਹ ਇੱਕ ਵੱਡੇ ਆਗੂ ਨੇ ਇੱਕ ਬਿਆਨ ਦਿੱਤਾ ਸਟੇਜ ਦੇ ਉੱਤੋਂ, ਉਹ ਕਹਿੰਦੇ ਨੇ ਕਿ ਭਾਲਦੇ ਤਾਂ ਸੂਬੇ ਦੀਆਂ ਪ੍ਰਧਾਨਗੀਆਂ ਨੇ, ਪਰ ਆਪਣਾ ਜ਼ਿਲ੍ਹਾ ਨਹੀਂ ਵੇਖਿਆ ਜਾਂਦਾ, ਮੰਡੀਆਂ ਦੇ ਵਿੱਚ ਕਿਸਾਨ ਰੁਲ ਰਹੇ ਨੇ।
ਇਹਦੇ ਮਤਲਬ ਇਸ ਚਰਚਾ 'ਚ ਮਾਹਲਾ ਸਾਹਿਬ ਆਪਾਂ ਪੈਣਾ ਹੀ ਨਹੀਂ ਚਾਹੁੰਦੇ, ਪਰ ਕਈ ਆਗੂਆਂ ਨੇ ਵੱਡੇ ਦੇਸ਼ ਲੈਵਲ ਦੇ ਆਪਣੇ ਆਪ ਨੂੰ ਆਗੂ ਕਹਿੰਦੇ, ਉਹਨਾਂ ਅੰਮ੍ਰਿਤਸਰ 'ਚ ਡੇਰੇ ਲਾਏ ਕਾਫੀ ਚਿਰ ਤੋਂ, ਉਹਨਾਂ ਵੀ ਕਿਸਾਨੀ ਲਈ ਕੰਮ ਕਰਨਾ, ਮਜ਼ਦੂਰਾਂ ਲਈ ਕੰਮ ਕਰਨਾ, ਅਸੀਂ ਵੀ ਕਿਸਾਨੀ ਲਈ ਕੰਮ ਕਰਨਾ। ਆਪਣਾ ਪਹਿਲੇ ਸੰਵਿਧਾਨ ਆ। ਇਹ ਸਾਰੇ ਦਿਲਬਾਗ ਸਿੰਘ ਹੋਣੀ, ਸਰਦਾਰ ਮਲਕੀਤ ਸਿੰਘ ਹੋਣੀ, ਜਿੰਨੀ ਸੂਬਾ ਕਮੇਟੀ ਸਾਡੀ ਹੈ, ਫੈਸਲਾ ਲਿਆ ਵੀ ਆਪਾਂ ਕਿਸੇ ਦੇ ਚਿੱਕੜ ਨਹੀਂ ਸੁੱਟਣਾ, ਨਾ ਕਿਸੇ ਨੂੰ ਕਹਿਣਾ। ਉਹਨਾਂ ਕਿਸਾਨਾਂ ਜਦੋਂ ਆਪਾਂ ਇੱਕ ਦੂਜਾ ਆਗੂ ਬੋਲਦੇ ਆ ਨਾ, ਤੇ ਇਹ ਕਿਸਾਨਾਂ ਦਾ ਭਲਾ ਨਹੀਂ ਹੁੰਦਾ, ਇਹ ਸਰਕਾਰ ਦਾ ਹੁੰਦਾ, ਸਰਕਾਰ ਦੇ ਪੱਖ 'ਚ ਭੁਗਤਿਆ ਜਾਂਦਾ। ਅਸੀਂ ਇਹੋ ਜਿਹੀ ਗੱਲ ਕਰਨਾ ਹੀ ਨਹੀਂ ਚਾਹੁੰਦੇ। ਕਤਰਾ ਕਤਰਾ ਜਿਹੜਾ ਖੂਨ ਦਾ ਕਿਸਾਨਾਂ ਮਜ਼ਦੂਰਾਂ ਵਾਸਤੇ ਵਹਾਵਾਂਗੇ, ਪਰ ਬਹੁਤ ਲੰਬੇ ਸਮੇਂ ਤੋਂ ਡੇਰੇ ਲਾਏ ਨੇ, ਪਤਾ ਨਹੀਂ ਉਹਨਾਂ ਨੂੰ ਡਰ ਆ ਕਿ ਜਾਂ ਉੱਦਾਂ ਸੇਵਾ ਕਰ ਰਹੇ ਨੇ, ਉਹ ਤੇ ਪਰਮਾਤਮਾ ਜਾਣਦਾ, ਮੈਂ ਬਹੁਤਾ ਬੋਲਣਾ ਨਹੀਂ ਚਾਹੁੰਦਾ।
ਸੋ ਧੰਨਵਾਦ। ਇਸ ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਦੇ ਸੂਬਾ ਪ੍ਰਧਾਨ ਕੁਲਵਿੰਦਰ ਸਿੰਘ ਮਾਹਲ, ਜਿਨ੍ਹਾਂ ਦੀ ਨਿਗਰਾਨੀ ਹੇਠ ਅੱਜ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਇੱਕ ਜ਼ਿਲ੍ਹਾ ਜਥੇਬੰਦੀ ਦਾ ਜਿਹੜਾ ਗਠਨ ਕੀਤਾ ਗਿਆ, ਜਿਨ੍ਹਾਂ ਦਾ ਕਹਿਣਾ ਕਿ ਅਸੀਂ ਤਨਦੇਹੀ ਨਾਲ ਨਿਭਾਵਾਂਗੇ। ਸਰਕਾਰ ਨੂੰ ਵੀ ਦੂਜੇ ਪਾਸੇ ਚੇਤਾਵਨੀ ਦਿੱਤੀ ਆ, ਕਹਿੰਦੇ ਜੇਕਰ ਸਾਡੇ ਆਗੂਆਂ ਦੇ ਉੱਤੇ ਕਿਸੇ ਤਰ੍ਹਾਂ ਦੇ ਪਰਚੇ ਕੱਟੇ, ਧੱਕੇਸ਼ਾਹੀ ਕੀਤੀ ਤਾਂ ਵੱਡਾ ਸੰਘਰਸ਼ ਸਾਡੇ ਵੱਲੋਂ ਵਿੱਢਿਆ ਜਾਵੇਗਾ।